प्यारा कलर देखो कितना हल्का सा ऐसे ही लगा के दिखा दो भाई को।
ਹੂੰ
लो वीरे लुक देखो सूट दी जरा, और
ਹੂੰ
ओरिजिनल धागे का वर्क
ਸੰਦੀਪ ਕਹਿੰਦੀ ਇਹ ਲਾਈਟ ਆ ਤੇ ਉਹ ਕਹਿੰਦੇ ਮਗਰ ਲਾਈਨਿੰਗ ਲੱਗ ਗਈ, ਫਿਰ ਡਾਰਕ ਹੋ ਜਾਣਾ ਉਹ। ਮੈਂ ਕਿਹਾ ਫਰਕ ਤੇ ਪਊਗਾ ਯਾਰ, ਡਾਰਕ ਹੋ ਜਾਣਾ ਲਾਈਨਿੰਗ ਦੇ ਨਾਲ। ਸੰਦੀਪ ਓਏ ਵੇਖ ਹੁਣ, ਵੇਖ ਲੈ ਕਿੰਨਾ ਡਾਰਕ ਹੋ ਗਿਆ ਹੁਣ।
सर, इसकी ग्रेसी लाइनिंग सी देखना जरा, लाइट है पूरी।
ਉਦੋਂ ਪਿੱਛੇ ਜੇ ਆਹ ਛੱਡ ਗਈ ਤੇ ਉਦੋਂ ਕਹਿੰਦੀ ਮੈਂ ਇਹੋ ਸੂਟ ਲੈਣਾ ਇਹੋ, ਤੇ ਹੁਣ ਕਹਿੰਦੀ ਇਹ ਜ਼ਿਆਦਾ ਅੱਖਾਂ 'ਚ ਪੈਣ ਡਿਆ।
चार कलर
ਪਹੁੰਚ ਗਏ ਦੁਕਾਨ ਤੇ। ਇਹ ਪਾਕਿਸਤਾਨੀ ਇੱਕ ਉਹ ਵਧੀਆ, ਉਹ ਉੱਪਰ ਵਾਲਾ ਸਹੀ ਹੈ।
ਪਿੱਛੇ ਵਾਲਾ ਕਿਹੜਾ?
नीचे कलर भी है।
ਅੱਜ ਕੰਮ ਵਾਲੀ ਹਟ ਗਈ ਆ ਤੇ ਮੁਸੀਬਤਾਂ ਪੈ ਗਈਆਂ। ਮੰਮੀ ਮਿੰਟ ਮਿੰਟ ਗਈ ਕੰਮ ਵਾਲੀ ਲੱਭਣ, ਕਹਿੰਦੀ ਮੈਂ ਲੱਭ ਕੇ ਲਿਆਉਂਦੀ ਕੋਈ ਹੋਰ ਕੋਈ। ਤੇ ਇਦਾਂ ਕਰੀਏ, ਰਲ ਮਿਲ ਕੇ ਅੱਜ ਕੰਮ ਕਰਦੇ ਆ। ਤੁਸੀਂ ਲਾਓ ਝਾੜੂ, ਮੈਂ ਮਾਂਜਾਂ ਭਾਂਡੇ ਤੇ ਮੰਮੀ ਧੋਵੇ ਕੱਪੜੇ। ਠੀਕ ਆ, ਰਲ ਮਿਲ ਕੇ ਤੁਸੀਂ ਝਾੜੂ ਪੋਚਾ ਲਾ ਦਿਓ ਤੇ ਮੈਂ ਭਾਂਡੇ ਮਾਂਜਦਾ। ਨਹੀਂ ਸਹੀ ਗੱਲ ਆ, ਰਲ ਮਿਲ ਕੇ ਯਾਰ ਕਰਦੇ ਆ। ਮੈਂ ਲੱਗਾ ਪਏਗਾ ਦਾਸ ਹੋਣੀ ਚੱਲੇ ਨੇ ਵੱਡਾ ਜਿਗਰਾ ਕਰਕੇ।
ਐਵੇਂ
ਉਹ ਢੇਰ ਵੇਖੋ। ਨਾ ਨਾ, ਇਹ ਆਪਣੇ ਵੱਸ ਦੀ ਖੇਡ ਨਹੀਂ।
ਭਾਂਡੇ ਮੈਂ ਧੋਣੇ ਆ।
ਨਹੀਂ, ਇਹ ਬਹੁਤ ਤਗੜਾ ਢੇਰ ਲੱਗਾ ਆ, ਇਹ ਆਪਣਾ ਕੰਮ ਔਖਾ ਆ। ਆਪਾਂ ਝਾੜੂ ਲਾਉਂਦੇ ਆ, ਆਪਾਂ ਕਰਦੇ ਹੌਲਾ ਹੌਲਾ ਕੰਮ। ਜਾਓ ਤੁਸੀਂ ਭਾਂਡੇ ਮਾਂਜੋ, ਮੈਂ ਮੈਂ ਝਾੜੂ ਲਾਉਂਦਾ। ਸਹੀ ਗੱਲ ਹੀ।
ਤੁਸੀਂ ਹਰਗੁਣ ਨੂੰ ਸਾਂਭ ਲਓ ਇਹਨਾਂ ਨੂੰ।
ਹਰਗੁਣ ਸੁੱਤੀ ਆ। ਨਹੀਂ ਸਹੀ ਗੱਲ, ਇਹਦੇ ਚ ਗੁੱਸੇ ਵਾਲੀ ਗੱਲ ਨਹੀਂ ਆ। ਮੈਂ ਮੈਂ ਲਾਉਂਦਾ, ਮਜ਼ਾਕ ਨਹੀਂ, ਸੱਚੀ ਯਾਰ।
ਉਹ ਨਹੀਂ
ਉਹ ਮੈਂ ਲਾਉਂਦਾ, ਕੁਛ ਨਹੀਂ ਹੁੰਦਾ, ਵਾਰੀ ਵਾਰੀ ਕਰਦੇ ਆ ਅੱਜ ਕੰਮ।
ਨਹੀਂ ਨਹੀਂ ਨਹੀਂ,
ਚਲੋ ਜੀ, ਆ ਮੈਂ ਝਾੜੂ ਫੜ ਲਿਆ, ਮੈਂ ਲਾਉਂਦਾ, ਰੁਕ ਜਾ। ਉਹ ਮਗਲੇ ਕਮਰੇ 'ਚ ਹਰਗੁਣ ਸਾਡੀ ਸੁੱਤੀ ਆ। ਵੇਖੋ, ਮੈਂ ਲਾਉਂਦਾ, ਤੂੰ ਭਾਂਡੇ ਮਾਂਜ। ਬੱਤੀ ਜਗਾਈ, ਪੱਖਾ ਲੱਗ ਗਿਆ ਯਾਰ।
ਉਹ ਨਹੀਂ, ਜੇ ਕੰਮ ਵਾਲੀ ਆ ਗਈ ਤੇ ਫੇਰ?
ਕੰਮ ਵਾਲੀ ਆਜੂ, ਕੋਈ ਗੱਲ ਨਹੀਂ। ਚੱਲ ਉਹ ਵਿਚਾਰੀ ਕੋਈ ਸਾਰਾ ਥੋੜੀ ਅੱਜ ਕੰਮ ਕਰਾਉਣਾ, ਅੱਜ ਨਵੀਂ ਨੇ ਆਉਣਾ ਤੇ ਉਹਨੇ ਆਖਣਾ ਪਹਿਲੇ ਦਿਨ ਹੀ ਇੰਨਾ ਕੰਮ। ਆਪਣੇ ਨਾਲੇ ਘੱਟਾ ਕਦੇ ਕਿੰਨਾ ਕੁ ਸੰਦੀਪ ਖਲਾਰਾ ਹੈ ਹੀ ਨਹੀਂ।
ਖਲਾਰਾ ਹੀ ਨਹੀਂ ਹੈਗਾ ਤੇ।
ਬਸ ਜਾ ਤੂੰ ਭਾਂਡੇ ਮਾਂਜ ਨਾ, ਤੂੰ ਫਿਰ ਇਹ ਕੰਮ ਚੋਰ ਤੇ ਤੂੰ ਐ ਨੂੰ ਐ ਨੂੰ ਆ ਗਈ, ਕੰਮ ਚੋਰ ਤੇ ਤੂੰ।
ਐਵੇਂ ਮੈਂ ਝਾੜੂ ਫੇਰਦੀ ਹਾਂ ਪਹਿਲੇ,
ਚੱਲ ਲੈ, ਜਦੋਂ ਪੰਪ ਫੇਰ ਭਾਂਡੇ ਕੌਣ ਮਾਂਜੂ?
ਭਾਂਡੇ ਵੀ ਮੈਂ ਮਾਂਜੂੰਗੀ।
ਨਹੀਂ ਨਹੀਂ, ਜਾ ਫਿਰ ਤੂੰ ਇਹ ਛੇਤੀ ਕਰ ਮੇਰਾ ਬਾਊ ਬਣ ਕੇ ਪੋਚੇ ਲਾਈ ਤੂੰ। ਚੱਲ ਮੈਂ ਝਾੜੂ ਮਾੜਾ ਜਿਹਾ ਲਾ ਦਿੰਦਾ ਬਸ। ਸਹੀ ਸਹੀ ਹੈ।
ਨਹੀਂ, ਤੁਸੀਂ ਰਹਿਣ ਦੋ ਕੰਮ, ਤੁਸੀਂ ਬਹਿ ਜਾਓ ਵੀ ਉਹਦੇ ਹਰਗੁਣ ਨਾਲ।
ਨਹੀਂ ਕੋਈ ਨਹੀਂ,
ਲਿਆਓ
ਤੂੰ ਛੱਡ ਦੇ, ਮੈਂ ਲਾਉਂਦਾ ਵਾ ਯਾਰ।
ਯਾਰ। ਇਹ ਲਗਾ ਰਹੇ ਨੇ ਝਾੜੂ, ਹਟਦੇ ਨਹੀਂ ਆ। ਮੈਂ ਕਿਹਾ ਨਾ ਲਾਓ, ਨਾ ਲਾਓ, ਪਰ ਇਹ ਕਹਿੰਦੇ ਮੈਂ ਲਾ।
ਨਹੀਂ ਯਾਰ, ਰਲ ਮਿਲ ਕੇ ਇਹ ਇਹ ਉਹ ਨਹੀਂ ਹੈਗਾ ਬੰਦਾ ਬੁੱਢੀ ਦੇ ਥੱਲੇ ਲੱਗਾ। ਗੱਲ ਆ ਇਹ ਮਤਲਬ ਰਲ ਮਿਲ ਕੇ ਕਰਨਾ ਚਾਹੀਦਾ। ਜਾ ਤੂੰ ਹੁਣ ਭਾਂਡੇ ਮਾਂਜ ਲੈ ਬਸ, ਤੂੰ ਕੰਮ ਚੋਰ ਨਾ ਬਣ।
ਇਹ ਪਤਾ ਕਿਉਂ ਕਰਦੇ? ਇਹਨਾਂ ਨੇ ਨਾ ਅੱਜ ਕੰਮ ਵਾਲੀ ਭਜਾਤੀ। ਉਹ ਦਿਨ ਉਹ ਕਹਿ- ਕਹਿੰਦੇ ਅਸੀਂ ਨਹੀਂ ਕੰਮ ਕਰਾਉਣਾ ਤੇ ਕੋ ਲੇਟ ਆਂਦੀ ਸੀ।
ਉਹ ਨਹੀਂ ਯਾਰ, ਲੇਟ ਨਹੀਂ ਸੰਦੀਪ, ਪਤਾ ਕੀ ਗੱਲ ਆ, ਵੇਖੋ ਯਾਰ, ਉਹ ਮ- ਮਾੜੇ ਬੰਦੇ ਦੇ ਕਦੀ ਵੀ ਧੱਕਾ ਕਰਨ ਨੂੰ ਦਿਲ ਨਹੀਂ ਕਰਦਾ ਵੀ। ਦਸ ਦਿਨ ਹੋ ਗਏ ਆ, ਨਾ ਉੱਪਰ ਮਤਲਬ ਪੋਚਾ ਲਾਇਆ, ਨਾ ਝਾੜੂ ਲਾਇਆ ਤੇ ਨਾ ਹੀ ਸਾਡੇ ਦਸ ਦਿਨ ਹੋ ਗਏ ਕੱਪੜੇ ਧੋਤੇ ਯਾਰ। ਮੰਮੀ ਧੋਣ ਡੇ ਕੱਪੜੇ ਯਾਰ, ਉਹ ਕੀ ਫਾਇਦਾ ਵਾ ਪੈਸੇ ਦੇਣ ਦਾ? ਪੈਸੇ ਵੀ ਖੁੱਲੇ ਦੇ ਦੇ ਵੀ ਕੋਈ ਚੱਕਰ ਨਹੀਂ ਆ ਵੀ। ਤੁਸੀਂ ਮੰਨਦੇ ਜਦੋਂ ਉਹਦੀ ਤਨਖਾਹ ਬਣਦੀ, ਮੈਂ ਸੌ ਦੋ ਸੌ ਰੁਪਈਆ ਨਾ ਆਖ ਦਿੰਦਾ ਵੀ ਨਹੀਂ ਲੈ ਲਓ ਯਾਰ, ਕੋਈ ਗੱਲ ਨਹੀਂ। ਤੁਸੀਂ ਮਾੜੇ ਮਾੜੇ ਬੰਦੇ ਦੇ ਨਾਲ ਕਦੇ ਰੱਖਣੇ ਨਹੀਂ ਚਾਹੀਦੇ, ਦੇਣੇ ਚਾਹੀਦੇ ਵੱਧ ਹੀ ਸਗੋਂ। ਤੇ ਫਿਰ ਵੀ ਜਦੋਂ ਫਿਰ ਬੰਦਾ ਇਦਾਂ ਕਰੇ ਫਿਰ ਦੁੱਖ ਤੇ ਲੱਗਦਾ ਨਾ। ਫਿਰ ਮੈਂ ਕਹਤਾ, ਮੈਂ ਕਿਹਾ ਜਾਓ ਖੇਡੋ ਮੱਲੋ, ਬਸ ਇੰਨੀ ਗੱਲ ਕਹੀ ਤੇ ਚਲ ਗਏ। ਮੈਂ ਕਿਹਾ ਜਾਓ।
ਮੈਂ ਹੁਣ ਧੋਣ ਲੱਗੀ ਆ ਭਾਂਡੇ ਤੇ ਅੱਜ ਆਪਾਂ ਬਣਾਏ ਸੀ ਗੋਭੀ ਵਾਲੇ ਪਰਾਂਠੇ ਤੇ ਜ਼ਿਆਦਾ ਤਾਂ ਖਲਾਰਾ ਪਿਆ ਹੋਇਆ ਕਿਚਨ ਦੇ ਵਿੱਚ। ਬਾਕੀ ਰੂਮ ਦੀ ਵੀ ਹਾਲੀ ਸਫਾਈ ਕਰਨੀ। ਹਰਗੁਣ ਨਾ ਬਹੁਤ ਜ਼ਿਆਦਾ ਤੰਗ ਕਰਦੀ ਆ, ਆ ਬੈੱਡ ਤੋਂ ਨੀਚੇ ਉਤਰ ਜਾਂਦੀ ਆ। ਹੁਣ ਆਪਣੇ ਆਪ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਇਹਦਾ। ਹਾਂਜੀ, ਲੱਗ ਗਿਆ ਝਾੜੂ?
ਵਾਹ, ਮਿੰਟੋ ਮਿੰਟ ਕਰਦੇ ਨਾ, ਝਾੜੂ ਲੱਗ ਗਿਆ ਵਾ। ਲੈ ਪ੍ਰਤੀ ਹਾਂਜੀ,
ਆ ਗਈ ਕੰਮ।
ਉਹ ਗਿਆ, ਉਹ ਕਹਿੰਦੇ ਲੱਗ ਗਈ ਉਹ ਕਿਤੇ, ਉਹਨੇ ਰੋਟੀ ਪਾਣੀ 'ਚ ਲੱਗਣਾ ਸੀ।
ਅੱਛਾ ਅੱਛਾ ਅੱਛਾ, ਰੋਟੀ ਪਾਣੀ।
ਉਹ ਲੱਗ ਗਈ ਉਹਦੇ ਰੋਟੀ ਕਿਸੇ ਘਰ।
ਚਲੋ ਉਹ ਜਾਣੇ, ਹੁਣ ਕਰੋ ਫਿਰ ਮਾਵਾਂ ਧੀਆਂ।
ਨਹੀਂ, ਕੱਪੜੇ ਤੇ ਦੋ ਦੋ ਕੱਪੜੇ ਤਿੰਨ ਤਿੰਨ ਹੰਘਾਲੇ ਗਏ ਨਾ, ਬੜੇ ਵਧੀਆ ਮਸ਼ੀਨ 'ਚ ਹੀ ਹੰਘਾਲੇ ਜਾਂਦੇ ਆ।
ਹੂੰ
ਇੱਧਰ ਤੇ ਉਦਾਂ ਵੀ ਪੋਚਾ ਲਾਉਣ ਦੀ ਲੋੜ ਆ ਵੀ, ਆਹ ਕਮਰੇ ਸਾਡੇ 'ਚ ਘੱਟਾ ਹੈ ਹੀ ਆ।
ਲਿਆ ਮੈਂ ਕਰਦੀ, ਵੇਖੀ ਕੱਪੜੇ ਧੋ।
ਤੂੰ ਮੰਮੀ ਕੱਪੜੇ ਧੋ ਲੈ ਮਾੜਾ ਜਿਹਾ ਪਾਇਆ ਇਹ ਭਾਂਡੇ ਮਾਂਜਦੀ ਤੇ ਮੈਂ ਮੈਂ ਕਿਹਾ ਮੈਂ ਝਾੜੂ ਲਾ ਦੇਣਾ, ਰਲ ਮਿਲ ਕੇ ਮਿੰਟ ਮਿੰਟ ਹੀ ਹੋ ਜਾਊਗਾ। ਠੀਕ ਆ,
ਚੰਗੀ ਤਰ੍ਹਾਂ ਫਿਰ ਕੂੜਾ ਕੱਢੀ ਨਾ।
ਮੈਂ ਸਾਰਾ ਕੂੜਾ ਚੰਗੀ ਤਰ੍ਹਾਂ ਕੱਢਿਆ। ਦੱਸਾਂ ਤੁਸੀਂ ਬੇਇੱਜ਼ਤੀ ਕਰਨ ਦੇ ਜੇ, ਇੱਕ ਨਾਲ ਕੰਮ ਕਰਾਓ ਇਹਨਾਂ ਦੇ ਨਾਲ ਤੇ ਨਾਲ ਬੇਇੱਜ਼ਤੀ ਕਰਾਓ ਆਪਣੀ।
ਹੋਰ ਕਿਦਾ ਪਤਾ ਕਰ ਲੈਂਦੀ ਆ।
ਹੂੰ। ਵੇ ਮੇਰੀਆਂ ਚੱਪਲਾਂ ਕਿਸ ਤਰ੍ਹਾਂ ਸੁੱਟਣ ਦੇ।
ਚੰਗਾ ਇਹਨੂੰ ਕਰੋ।
ਇਹਨੂੰ ਵਾਕਰ ਕੱਢ ਕੇ ਦਿੱਤਾ ਹੁਣੇ ਅਜੇ, ਇਹ ਰੋਂਦੀ ਬੜਾ ਗਏ, ਕਹਿੰਦੀ ਮੈਂ ਤੁਰਨਾ ਆ। ਚਲੋ ਤੁਰੋ ਤੁਰੋ ਤੁਰੋ। ਚਲਾਉਣ ਦੀ ਜਾਚ ਭੁੱਲ ਗਈ ਆ, ਹੁਣ ਰੇੜਨਾ ਨਹੀਂ ਆਉਂਦਾ। ਤੇ ਸੰਦੀਪ ਹੁਣ ਡਈ ਆ ਭਾਂਡੇ ਮਾਂਜਣ ਡਈ ਆ। ਕੋਈ ਆ ਗਿਆ ਸੀਗਾ ਤੇ ਆਪਾਂ ਲੇਟ ਹੋ ਗਏ ਕਾਫੀ। ਮੰਮੀ ਨੇ ਵੇਖੋ ਕਿੰਨੇ ਕੱਪੜਿਆਂ ਦਾ ਖਲਾਰਾ ਪਾਇਆ, ਵੇਖੋ ਸਾਰੇ ਇੱਧਰ ਧੋਂਦੇ ਮੰਮੀ ਕੱਪੜੇ, ਆਪੋ ਆਪਣੀ ਡਿਊਟੀ ਸਾਰੇ ਲੱਗੇ। ਆਹ ਕੰਮ ਤੇ ਲੱਭਦੀ ਆ, ਆਹ ਕੰਮ ਤੇ ਲੱਭਦੀ ਵੇਖ। ਖਲੇ ਮੈਂ ਖਵਾਵਾਂ ਤੈਨੂੰ, ਮੈਂ ਮਿੱਟੀ ਮੈਂ ਮੈਂ ਤੈਨੂੰ ਖਵਾਵਾਂ। ਉਹਨੂੰ ਕੋਈ ਡਰ ਨਹੀਂ ਆ, ਕੋਈ ਡਰ ਨਹੀਂ ਹੈ ਕੁੜੀ ਨੂੰ। ਨਾ ਪੁੱਤ, ਮਿੱਟੀ ਨਹੀਂ ਖਾਈਦੀ ਰਾਜੇ। ਇੱਧਰ ਹੱਥ ਵੀ ਝਾੜੂ। ਮੈਂ ਹੁਣ ਸਬਜ਼ੀ ਲਿਆਵਾਂ ਪਹਿਲਾਂ ਤੇ ਗੱਡੀ ਦੀਆਂ ਕੀ ਕਹਿੰਦੇ ਹੈਡ ਰੈਸਟ ਕੀ ਕੀ ਬੈੱਡ ਰੈਸਟ ਕੇ ਪਤਾ ਨਹੀਂ ਕੀ ਹੈਡ ਰੈਸਟ ਕੀ ਕਹਿੰਦੇ ਹੈ, ਹੈਡ ਰੈਸਟ ਹੀ ਹੈਗੀ, ਬੈੱਡ ਰੈਸਟ ਥੋੜੀ। ਤੇ ਇਹ ਗੱਡੀ ਦੇ ਵਿੱਚ ਮੈਂ ਲਗਾ ਦਾਂ। ਉਸ ਤੋਂ ਬਾਅਦ ਇਹ ਸੰਦੀਪ ਦੇ ਨਾਲ ਜਾਣਾ ਆਪਾਂ ਨੂੰ, ਮੈਰਿਜ ਆਈ ਹੈ ਇੱਕ ਪੱਚੀ ਤਰੀਕ ਦੀ, ਤੇ ਉਹਦੇ ਵਾਸਤੇ ਦੇਖਦੇ ਹਾਂ ਸੂਟ ਜਾਂ ਲਹਿੰਗਾ ਕੀ ਬੁੱਕ ਕਰਦੀ। ਵੇਖੋ, ਮੈਂ ਤਾਂ ਕਹਿੰਦਾ ਸੂਟ ਲੈ ਲੈ ਜ਼ਿਆਦਾ ਦੀਆਂ, ਲਹਿੰਗੇ ਲੁੰਗੇ ਕਿੱਥੇ ਹੁਣ ਪੈਂਦੇ ਯਾਰ, ਭਾਰੇ ਨੇ। ਸੂਟ ਵੈਸੇ ਠੀਕ ਆ ਵੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈਗਾ ਆ, ਤੁਹਾਨੂੰ ਜਿਵੇਂ ਕਿ ਪਤਾ ਹੀ, ਤੁਹਾਨੂੰ ਦੱਸਿਆ ਆ ਵੀ ਆਪਣੇ ਮੈਰਿਜ ਆ ਰਹੀ ਆ ਪੱਚੀ ਤਰੀਕ ਨੂੰ, ਤੇ ਸੰਦੀਪ ਵਾਸਤੇ ਕੁਛ ਨਾ ਕੁਛ ਲੈਣ ਵਾਸਤੇ ਜਾਣਾ। ਲਹਿੰਗਾ ਵੇਖ ਲੂਗੀ ਜਾਂ ਫਿਰ ਲਹਿੰਗਾ ਬੁੱਕ ਕਰਾ ਲੂਗੀ। ਲਹਿੰਗਾ ਤਾਂ ਵੈਸੇ ਮੈਂ ਕਹਿੰਦਾ ਨਹੀਂ ਵੀ ਬੁੱਕ ਕਰਾਓ, ਕਿਉਂਕਿ ਬਾਰਾਂ ਤੇਰਾਂ ਸੌ ਰੁਪਈਆ, ਦੋ ਹਜ਼ਾਰ ਰੁਪਈਆ ਜਿਹੜਾ ਰੈਂਟ ਦੇਣਾ, ਉਹਦੇ ਜਗ੍ਹਾ ਤੇ ਆਪਣਾ ਸੂਟ ਹੋਰ ਹਜ਼ਾਰ ਰੁਪਈਆ ਪਾ ਲਏ, ਬਹੁਤੀ ਗੱਲ ਤਿੰਨ ਦਾ ਲੈ ਲਏ, ਦੋ ਹਜ਼ਾਰ ਦਾ ਲੈ ਲਏ, ਸੂਟ ਲੈ ਲਏ, ਉਹ ਚੰਗਾ ਆ। ਕਿਉਂਕਿ ਫਿਰ ਉਹ ਮਤਲਬ ਦੋ ਤਿੰਨ ਵਾਰੀ ਸੂਟ ਪੈ ਜਾਣਾ ਆ, ਤੇ ਇੱਕ ਜਾ ਉਹ ਲਹਿੰਗਾ ਚਲਾ ਆਪਣਾ ਇੱਕ ਵਾਰੀ ਪੈਣਾ, ਤੇ ਜਿਊਲਰੀ ਉਹ ਵੱਖਰੀ ਦਿੰਦੇ ਆ ਰੈਂਟ ਤੇ, ਦੋ ਤਿੰਨ ਸੌ ਪੰਜ ਸੌ ਇੱਦਾਂ ਉਹਦੇ ਰੇਟ ਵੱਖਰਾ ਹੁੰਦਾ ਹੈ। ਤੇ ਲਹਿੰਗਾ ਜਿਹੜਾ ਦੋ ਹਜ਼ਾਰ ਪੱਚੀ ਸੌ ਦੇ ਲਾਗੇ ਚਾਗੇ ਪਹੁੰਚ ਜਾਂਦਾ ਹੈ, ਤੇ ਇੰਨਾ ਚੰਗਾ ਪੱਚੀ ਸੌ ਰੁਪਏ ਵਾਲਾ ਦੋ ਹਜ਼ਾਰ ਵਾਲਾ ਸੂਟ ਲੈਂਦਾ ਤੇ ਦੋ ਤਿੰਨ ਵਾਰੀ ਪੈ ਜਾਂਦਾ ਬੜੇ ਅਰਮਾਨ ਦੇ ਨਾਲ। ਤੇ ਜਿਊਲਰੀਆਂ ਆਮ ਇਹਦੇ ਕੋਲ ਵਾਧੂ ਪਈਆਂ ਨੇ ਪਹਿਲਾਂ ਹੀ, ਤੇ ਸੋ ਬਾਕੀ ਦੇਖੋ ਕੀ ਕਰਦੀ ਆ ਵੀ। ਮੈਂ ਚੱਲਿਆ ਥੋੜ੍ਹੀ ਸਬਜ਼ੀ ਸੁਬਜ਼ੀ ਲਿਆਵਾਂ, ਕਹਿੰਦੀ ਸਬਜ਼ੀ ਬਣਾ ਕੇ ਉਸ ਤੋਂ ਬਾਅਦ ਵਿੱਚ ਜਾਂਦੇ ਆ ਵੀ। ਤੇ ਅੱਜ ਰਲ ਮਿਲ ਕੇ ਸਾਰੇ ਜਣਿਆਂ ਨੇ ਕੰਮ ਕੀਤਾ ਕਾਫੀ। ਸਰਤਾਜ ਦਾ ਗਾਣਾ ਗੱਡੀ ਦੇ ਵਿੱਚ ਲੱਗ ਗਿਆ। ਠੰਡੇ ਠੰਡੇ ਜਿਹੇ ਗਾਣੇ ਵੀ ਸੁਣਨੇ ਚਾਹੀਦੇ ਕਦੀ ਕਦੀ। ਇੱਥੋਂ ਕਰਾਲੀਆਂ ਨੇ ਖੁੰਬਾਂ। ਬਸ ਮੈਂ ਤੇ ਘਰੇ ਪਹੁੰਚ ਗਿਆ ਵਾਂ। ਤੇ ਕਹਿੰਦੇ ਸੀਗੇ ਵੀ ਅਠਾਰਾਂ ਤਰੀਕ ਨੂੰ ਬਰਫ਼ ਪੈਣੀ। ਮੈਨੂੰ ਲੱਗਦੀ ਗੱਲ ਜਿੱਥੋਂ ਆਪਾਂ ਕੁਫਰੀ ਤੋਂ ਹੋ ਗਏ ਇੱਥੇ ਬਰਫ਼ ਪੈਂਦੀ ਹੋਣੀ ਅੱਜ, ਕਿਉਂਕਿ ਮੌਸਮ ਬੜਾ ਹੋਇਆ ਪਿਆ ਬੱਦਲ ਵਾਲਾ। ਮੰਮੀ ਉੱਤੇ ਡੇ ਕੰਮ ਕਰਨ। ਮੰਮੀ ਇਹ ਕਰਨ ਡੇ ਹੁਣ? ਅੱਛਾ, ਕੋਠੇ ਤੇ ਮਾਤਾ ਅੱਜ ਦੋ ਦੋ ਲੱਗੇ। ਕੀ ਕਹ ਕਿਉਂ ਡਰਦੇ ਕਿ ਨਹੀਂ ਸਾਰੇ? ਮੈਂ ਆਪਣੀ ਘਰ ਦੀ ਕੋਈ ਡਰਦਾ ਹੀ ਆ ਤੇ ਸੰਦੀਪ ਡਰਦੀ ਆਪਣੀ ਕੁੜੀ ਕੋ। ਆ ਲੈਂਦੀਆਂ ਉਹ ਮਸ਼ਰੂਮ ਸਹੀ ਆ, ਵੇਖ ਲੈ। ਮੈਂ ਉਹਦਾ ਵੇਖਿਆ ਨਹੀਂ, ਉਹ ਮੁੰਡੇ ਨੇ ਪੈਕ ਕਰਕੇ ਦਿੱਤੇ, ਸਾਫ਼ ਹੀ ਆ ਉੱਦਾਂ ਤੇ ਹਨਾ, ਠੀਕ ਹੀ ਨਿਕਲੀਆਂ ਹਨਾ। ਤਿੰਨ ਡੱਬੀਆਂ ਲੈਂਦੀਆਂ ਇੱਕ ਸੌ ਵੀਹ ਰੁਪਏ ਦੀ ਤਿੰਨ। ਕਿੰਨੇ ਰੁਪਏ ਲੱਗੀ ਫਿਰ? ਚਾਲੀ ਚਾਲੀ ਅੱਸੀ, ਅੱਸੀ ਤੇ ਚਾਲੀ, ਇੱਕ ਸੌ ਵੀਹ, ਚਾਲੀ ਰੁਪਏ ਦੀ ਪਈ ਫਿਰ। ਸੰਦੀਪ ਨੇ ਮਸ਼ਰੂਮ ਤੇ ਬਣਾਤੀਆਂ, ਬੜੀ ਵਧੀਆ ਬਣਾਉਂਦੀ ਹੈ। ਗਰਮ ਬਹੁਤ ਹੈ। ਮੈਂ ਲਗਾਉਣਾ ਗੱਡੀ ਗਲੀ ਦੇ ਵਿੱਚ, ਉਸ ਤੋਂ ਬਾਅਦ ਵਿੱਚ ਦੇਖਦੇ ਹਾਂ ਬਾਈਕ ਤੇ ਜਾਂਦੇ ਹਾਂ। ਡੈਡੀ ਨੂੰ ਕਾਲ ਕਰਦੇ, ਡੈਡੀ ਅਜੇ ਤੱਕ ਆਏ ਨਹੀਂ ਆ। ਉਹਨਾਂ ਨੂੰ ਮੈਂ ਕਹਿੰਦਾ ਬਾਈਕ ਲਈ ਆਓ ਵੀ ਬਾਜ਼ਾਰ ਜਾਣਾ ਆ, ਕਾਫੀ ਟਾਈਮ ਹੋ ਗਿਆ। ਰੋਟੀ ਮੈਂ ਖਾ ਲਈ ਆ, ਸੰਦੀਪ ਵੀ ਖਾ ਰਹੀ ਆ, ਹੁਣ ਉਹ ਫ੍ਰੀ ਹੋ ਜੂਗੀ, ਉਸ ਤੋਂ ਬਾਅਦ ਵਿੱਚ ਫਿਰ ਆਪਾਂ ਜਾਵਾਂਗੇ। ਤੇ ਗੱਡੀ ਮੈਂ ਆਹ ਲਗਾਈ ਹੋਈ ਆ। ਚਲੋ ਚੱਲੀਏ। ਹੋ ਫਿਰ ਯਾਰ ਰੈਡੀ ਕਿ ਮੈਂ ਡੈਡੀ ਨੂੰ ਫੋਨ ਕਰਾਂ? ਮੈਂ ਫੋਨ ਕਰ ਲੈਣਾ ਡੈਡੀ ਨੂੰ, ਡੈਡੀ ਨੇ ਆ ਜਾਣਾ। ਇਹ ਵਲੌਗ ਦੇਖ ਰਹੇ ਨੇ, ਇਧਰ ਦੇਖੋ ਵਲੌਗ ਕਿੰਨਾ ਚੱਲ ਰਿਹਾ। ਇਹਨਾਂ ਦਾ ਕੀ ਨਾਮ ਆ? ਅਰਮਾਨ ਮਲਿਕ ਹਨਾ? ਹਾਂ,
ਏਦਾਂ ਇਹ ਤੇ ਕਿਰਨ ਦੋਵੇਂ ਜਣੀਆਂ ਬਣਾਉਣ।
ਅੱਜ ਐਤਵਾਰ ਹੀ ਆ।
ਪੱਚੀ ਪੱਚੀ ਤਰੀਕ ਨੂੰ ਐਤਵਾਰ ਬਣਦਾ ਇੱਧਰ ਵਿਆਹ ਜਾਣਾ। ਲੈ ਵੀ ਆਪਾਂ ਜਾਵਾਂਗੇ ਪੱਚੀ ਤਰੀਕ ਨੂੰ ਵਿਆਹ।
ਛੇਤੀ ਛੇਤੀ ਮਠਿਆਈ ਜਾ ਕੇ ਖਾ।
ਤੇ ਮੈਂ ਮੈਂ ਚੱਲਿਆ ਇਹ ਉਹ
ਹੁਣੇ ਮੂੰਹ 'ਚ ਪਾਣੀ ਲਿਆ।
ਹੋਣਾ ਨਹੀਂ। ਉਦੋਂ ਵੇਖਿਆ, ਉਦੋਂ ਉਦੋਂ ਰਬੜੀ ਖਾ ਕੇ ਫਿਰ ਤੰਗ ਹੋਏ ਕਿ ਨਹੀਂ?
ਐਵੇਂ ਤੰਗ ਹੋਈ ਰਬੜੀ ਖਾ।
ਮੰਮੀ ਤੇ ਹੋਈ ਕਿ ਨਹੀਂ ਤੰਗ ਉਦੋਂ ਰਬੜੀ ਖਾ ਕੇ? ਹੈ ਮੰਮੀ, ਉਦੋਂ ਫਿਰ ਰਬੜੀ ਨੇ ਤੰਗ ਕੀਤਾ ਕਿ ਨਹੀਂ ਸਾਰੀ ਰਾਤ? ਹੈ ਸਵਾਦ ਤੇ ਲੱਗੀ, ਪਰ ਸਾਰੀ ਰਾਤ ਉਹਨੇ ਬੀਪੀ ਨੇ ਉੱਠਣ ਨਹੀਂ ਦਿੱਤਾ ਮੁੜ ਕੇ। ਮੈਂ ਤੇ ਸੰਦੀਪ ਚੱਲੇ ਹੁਣ ਮਾਰਕੀਟ ਤੇ ਜਾਵਾਂਗੇ ਬਾਈਕ ਤੇ ਹੀ। ਗੱਡੀ ਤੇ ਲਗਾਤੀ ਅੰਦਰ। ਅੱਜ ਘਰ ਵੱਲ ਨੂੰ ਮੂੰਹ ਕੀਤਾ ਗੱਡੀ ਦਾ ਫਰੰਟ ਨੂੰ, ਉਦਾਂ ਪਰਾਂ ਨੂੰ ਮੂੰਹ ਹੁੰਦਾ ਆ।
ਅੱਜ ਅਸੀਂ ਬਾਈਕ ਤੇ ਆਏ ਆ ਤੇ ਮਾਰਕੀਟ ਦੇ ਅੰਦਰ ਆ ਗਏ ਆ, ਬਟ ਮਾਰਕੀਟ ਤੇ ਸਾਰੀ ਬੰਦ ਆ। ਵੈਸੇ ਆਪਾਂ ਜਿਹੜੀ ਦੁਕਾਨ ਤੇ ਜਾਣਾ ਹੈ ਉਹ ਸ਼ਾਇਦ ਓਪਨ ਹੋਵੇ ਹਨਾ।
ਅੱਜ ਬਾਕੀ ਪਤਾ ਕੋਈ ਨਹੀਂ, ਭੂਸ਼ਣ ਦੇ ਖੁੱਲਾ ਆ ਜੇ।
ਬਾਕੀ ਹੁਣ ਦੇਖਦੇ ਆ, ਭੂਸ਼ਣ ਦੀ ਦੁਕਾਨ ਤੇ ਖੁੱਲੀ ਆ।
ਮਾਰਕੀਟ ਯਾਰ ਸਾਰੀ ਬੰਦ ਅੱਜ ਹਨਾ। ਅੱਜ ਗੱਡੀ ਤੇ ਵੀ ਆਏ ਨੇ, ਗੱਡੀ ਤੇ ਆਏ ਤੇ ਫਾਇਦਾ ਹੋ ਜਾਣਾ।
ਅੱਜ ਸੰਡੇ ਹੈ ਨਾ, ਸੰਡੇ ਅੱਜ।
ਸਰ करेंगे।
ਪਹੁੰਚ ਗਏ ਦੁਕਾਨ ਤੇ। ਇਹ ਪਾਕਿਸਤਾਨੀ
हाँ सर, कुछ पाकिस्तानी डिजाइन दिखा था भाई, ओरिजिनल रेट की कोई गल नहीं ना दी।
ਨਹੀਂ, ਪਾਕਿਸਤਾਨੀ ਨਹੀਂ ਆਏ। ਅੱਛਾ, ਇੱਕ ਆ
वो भी दिखा था ओरिजिनल डिजाइन।
ਤੂੰ ਕਿਹੜਾ ਕਲਰ ਕਿਹੜਾ ਲੈਣਾ ਹੈ?
ਹੂੰ ਕਲਰ ਕੋਈ ਵੀ ਹੋਵੇ।
ਕਲਰ ਕਿਹੜਾ?
देखो जी, देखिए पाजी, बिल्कुल थोड़ा सा कॉस्टली में है ये। ये है पाकिस्तानी से बोलते हैं ये ओरिजिनल पाजी, इसकी काफी बिक्री मार्केट में।
ਨਹੀਂ ਦਿਖਾਓ ਸਹੀ।
नेचुरल के ऊपर है दीदी।
ਹਾਂ,
ਹੂੰ ਆਹ ਪਾਕਿਸਤਾਨੀ ਨਹੀਂ, ਆਹ ਤਾਂ ਨਹੀਂ ਲੱਗਾ ਇਹ ਇਹ ਨਹੀਂ ਆ।
दूसरा कलर दिखाना, ये समझ रखा सुतला कलर देगा। चार कलर मिलेंगे पाजी।
ਅੱਛਾ ਅੱਛਾ,
ਆਪ ਵੇਖ ਲਓ ਕਿਹੜਾ ਵਧੀਆ ਲੱਗਣ ਡਿਆ।
ਤੂੰ ਵੇਖ ਲਈ ਕਿ ਪਾਉਣਾ ਮੈਂ ਕਿ ਤੂੰ ਆ।
बड़े पने में दिखा तो उतना दीदी, कलर भी सोने।
ਲਾਈਟ ਕਲਰ ਪਾਉਣਾ ਕਿ ਡਾਰਕ? ਡਾਰਕ ਹੀ ਪਾਉਣਾ, ਠੀਕ ਆ। ਫਿਰ ਵੀ ਕਲਰ ਆਪਸ਼ਨ ਕੋਈ ਹੋਊਗੀ ਇੱਕ ਦੋ, ਉਹਨਾਂ ਨੂੰ ਉਹ ਦੱਸ ਦੇਣਾ ਪਹਿਲਾਂ।
एक ये दीदी नेचुरल के ऊपर है।
ਆਏ ਨੀ ਕਹਿੰਦੇ ਗੁੜੀਆ ਵਾਸਤੇ।
ਨਾ ਅਜੇ ਨਹੀਂ।
एक डिजाइन दीदी।
ਪਿੱਛੇ ਵਾਲਾ ਕਿਹੜਾ?
ਇੱਕ ਉਹ ਵਧੀਆ ਈ, ਉਹ ਉੱਪਰ ਵਾਲਾ। ਹਾਂ, ਇਹ ਕੀ ਮੂੰਗੀਆ ਕਲਰ ਹਨਾ?
ਨਹੀਂ,
सर सब में चार कलर मिलेंगे, कोई भी डिजाइन दिखा रहा हूँ ना,
ਮਿਕਸ।
ਹਾਂ ਹਾਂ, ਚਾਰ ਚਾਰ, ਠੀਕ।
सब में चार चार कलर मिलेंगे। इतना सोनी चीज है दीदी। देखिए इसमें पेरेट कलर भी है, पेरेट कलर भी है।
ਹੂੰ ਸਹੀ ਹੈ।
ठीक है,
ਉਹ ਸੰਦੀਪ ਉਹਨਾਂ ਚ ਵੇਖ ਲਾ, ਨਹੀਂ ਤੇ ਉਹ ਜਿਹੜੇ ਆ ਉਹ ਪਰਲੀ ਸਾਈਡ ਜਿਹੜੇ ਆ। ਹੂੰ
ਉਹਨਾਂ ਵਿੱਚ ਕਲਰ ਲਾਈਟ ਆ।
पाकिस्तानी डिजाइन दियो,
ਆਹ ਕਲਰ ਲਾਈਟ ਆ।
डार्क वाला मिल जाए ना तो अनदर क्वालिटी
ਅੱਛਾ, ਆਹ ਕੀ ਚੀਜ਼ ਹੈ? ਸਤਾਰੇ ਲੱਗੇ, ਬੱਲੇ ਬੱਲੇ ਬੱਲੇ,
इसमें कलर कौन सा?
डिजाइन।
ਬੜਾ ਸਤਾਰਾ ਲੱਗਾ ਈ ਇਹਨੂੰ ਤੇ ਹਨਾ। ਅੱਛਾ, ਇੱਕ ਉਹ ਕਲਰ
ਮੂੰਗੀ ਕਲਰ।
ये पाकिस्तान की शेडिंग है, मतलब सारी डार्क, बिल्कुल डार्क बने वहाँ पे, हमारी तरफ के इधर के नहीं है।
ਮੂੰਗੀਆਂ ਨੂੰ ਛੱਡ ਕੇ। ਹੂੰ ਹੂੰ, ਹੂੰ।
एक डिजाइन की ये लाइन पे इतनी छोटी
चार कलर।
ਹਾਂ
ਡਿਜ਼ਾਈਨ ਕਲਰ ਹੀ ਆ ਚੇਂਜ ਹੈ ਨਾ, ਡਿਜ਼ਾਈਨ।
ਕਲਰ, ਹਾਂ ਆਹ ਸੋਹਣਾ ਵੈਸੇ ਯਾਰ, ਕਿ ਸਹੀ ਨਹੀਂ?
डिजाइन है, कोई कलर कपड़ा बेस
ਸਹੀ ਹੈ। ਹੂੰ ਹੂੰ ਹਾਂ ਸਹੀ ਹੈ ਸਗੋਂ ਯਾਰ।
ਹੂੰ
ਹੈ
इधर डिजाइन दिखा भी आज
ਕਿੱਦਾਂ ਨਹੀਂ ਪਸੰਦ?
ਨਹੀਂ, ਠੀਕ ਹੈ।
पिछड़ा है या
ਪਤਾ ਨਹੀਂ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਨਹੀਂ,
बाकी इस तरह के डिजाइन पूरे बटाले के अंदर किसी शॉप के पास मैं फ्री छोड़ दूंगा।
ਤੁਸੀਂ ਸੰਡੇ ਵੀ ਓਪਨ ਕਰਦੇ ਨੇ ਦੁਕਾਨ ਹਨਾ? ਅੱਛਾ ਅੱਛਾ। ਨਹੀਂ ਨਹੀਂ ਨਹੀਂ, ਆਹ ਵੇਖ ਲਾ, ਠੀਕ ਆ। ਆਹ ਵੇਖ ਭਲਾ,
देख लो इसके कलर भी इतने सोने हैं, ये तुम्हें थोड़ा सा जम नहीं रहे।
ਆ ਬਹੁਤ ਹੈਵੀ ਹੈ ਨਾ ਕੰਮ।
देखो दीदी की डिजाइन भी देखो कितने सोने, डार्क कलर दिखा इसके सारे। हम्म।
ਬਸ ਇਹੀ, ਕੋਈ ਗੱਲ ਨਹੀਂ, ਜ਼ਿਆਦਾ ਨਾ ਖੋਲੋ, ਤੁਹਾਨੂੰ ਵੇਟ ਪੈਣੀ।
ਉਹਨਾਂ ਨੇ ਤਾਂ ਦਸ ਮਿੰਟ ਨਹੀਂ ਲਾਉਣੇ ਇਕੱਠਾ ਕਰਨ ਦੇ, ਉਹਨਾਂ ਦਾ ਰੋਜ਼ ਦਾ ਕੰਮ ਆ।
ਕਿਹੜਾ ਹੋਰ ਵੇਖ ਲਓ ਆਪਣੇ ਮਨ ਨੂੰ ਜਿਹੜਾ ਤੁਹਾਡੇ ਮਨ।
ਹੁਣ ਵੀ ਤੂੰ ਵੇਖ ਲਾ ਹੁਣ ਜਿਹੜਾ ਤੂੰ ਲੈਣਾ। ਮੈਨੂੰ ਤੇ ਆਹ ਵਾਲਾ ਬੜਾ ਸੋਹਣਾ ਲੱਗਾ ਇਹ, ਆਹ ਵਾਲਾ ਆਹ ਵਾਲਾ ਵੇਖ ਲਾ ਜਾਂ ਜਾਂ ਆਹ ਵਾਲਾ ਵੇਖ ਲਾ।
ਹਾਂ
ਬਲੈਕ ਇਹਨਾਂ ਦਾ ਤਾਂ ਕਦੀ ਪਾਇਆ ਨਾ।
ਹਾਂ,
ਆਹ ਵਾਲਾ ਕਲਰ ਨਹੀਂ ਠੀਕ ਆ ਵਾਲਾ ਹੈ।
ਹੂੰ
ਹੁਣ ਵੇਖ ਲੈ ਤੂੰ ਕਲਰ ਆਹ ਲੈਣਾ ਵਾ ਜਾਂ ਆਹ ਲੈਣਾ।
ਲਵਾਂ ਇਹੀ।
ਹੂੰ, ਨਹੀਂ ਹੋਰ ਵੇਖ ਲੈ ਜੇ ਤੈਨੂੰ ਹੋਰ ਵੀ ਕੋਈ ਪਸੰਦ ਆ ਤੇ। ਵੈਸੇ ਤਾਂ ਦਾਂ ਤੇ ਹੈ ਹੀ ਆ ਫਿਰ, ਨਹੀਂ ਤੇ ਹੋਰ ਦੇਖ ਲਾ।
ਮੈਂ ਕਿਹਾ ਤੇ ਮੇਰੇ ਕੋਲ ਹੈਗੇ ਹੀ ਆ ਨਾ ਕੁਛ ਨਹੀਂ ਉਹਦੇ ਦੂਸਰੇ
ਸੂਟ ਤੇ ਬੜੇ ਆ ਵੀ। ਹੂੰ, ਸਹੀ ਗੱਲ, ਸਹੀ ਗੱਲ।
कब ले गए
ਉਹ ਹੈਗੇ ਸਾਰੇ।
कहाँ से ले गए?
ਉਦੋਂ ਪਿੱਛੇ ਜੇ ਆਹ ਛੱਡ ਗਈ ਤੇ ਉਦੋਂ ਕਹਿੰਦੀ ਮੈਂ ਇਹੋ ਸੂਟ ਲੈਣਾ ਇਹੋ, ਤੇ ਹੁਣ ਕਹਿੰਦੀ ਇਹ ਜ਼ਿਆਦਾ ਅੱਖਾਂ 'ਚ ਪੈਣ ਡਿਆ। ਹੁਣ ਵੇਖ ਲੈ, ਲਾਈਟ ਲੈ ਲੈ, ਕੋਈ ਨਹੀਂ, ਤੇਰੀ ਮਰਜ਼ੀ ਆ। ਇੱਕ ਉਹ ਪਿਸਤਾ ਕਲਰ ਵੀ ਉਦਾਂ ਵਿਖਾਉਣ ਲੱਗੇ ਭਾਈ ਹੁਣੀ, ਉਹ ਜਿਹੜਾ ਵਾ ਨਹੀਂ, ਉਹ ਉੱਪਰਲਾ ਸਭ ਨੂੰ ਉੱਪਰ। ਹਾਂ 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 ਆਹ ਪਿਸਤਾ ਕਲਰ। ਹਾਂ, ਪਰ ਹੈ ਸਿੰਪਲ ਹੀ ਹੈ ਹਨਾ। ਲੈ ਵੀ ਦੂਸਰੀ ਦੁਕਾਨ ਤੇ ਆ ਗਏ, ਉੱਥੋਂ ਸੰਦੀਪ ਨੂੰ ਪਸੰਦ ਨਹੀਂ ਆਇਆ ਕੋਈ ਸੂਟ। ਇੱਥੋਂ ਦੇਖਦੇ ਹੁਣ ਪਸੰਦ ਆਉਂਦਾ ਕਿ ਨਹੀਂ।
दिखा
ਉੱਥੋਂ ਤੇ ਪਸੰਦ ਕੋਈ ਵੀ ਨਹੀਂ ਆਇਆ। ਪਾਕਿਸਤਾਨੀ ਥੋੜਾ ਦਿਖਾਓ ਜਿੱਦਾਂ ਪਾਕਿਸਤਾਨ।
पाकिस्तानी लुक,
ਹਾਂ ਹਾਂ, ਪਾਕਿਸਤਾਨੀ ਲੁੱਕ ਭਰਾਵਾ ਕਹਿੰਦੀ ਬੜੇ ਚਿਰ ਦੀ।
पाकिस्तानी लुक तो वीरे इधर ही चलती पई आजकल, ट्रेंड ही इतना है सबसे ज्यादा पोजीशन में आएगी। इसमें कलर डिजाइन एक से एक मिल जाएगा दीदी।
ਆਹ ਚੀਜ਼ ਹੈ, ਇਹ ਸਿੰਪਲ ਹੀ ਆ ਹਨਾ। ਨਹੀਂ, ਸਿੰਪਲ ਆ ਯਾਰ,
इसमें दीदी
ਥੋੜਾ ਹੈਵੀ ਦੇ ਵਿੱਚ।
ਥੋੜਾ ਥੋੜਾ ਹੈਵੀ ਦਿਖਾਓ।
कोई नहीं, हैवी मिलेगा, हैवी भी मिल जाएगा वीरे।
ਹੂੰ
डिजाइन देखते रहे दीदी सिर्फ आप।
ਹੂੰ
ਉਹ ਵਾਲਾ ਦਿਖਾਓ ਹਾਂ ਜਿਹੜਾ ਇਹਦੇ ਨਾਲ
ਬਲੈਕ ਵੀ ਆ ਕਿੰਨਾ ਸੋਹਣਾ ਹੈ।
ये भी पाकिस्तानी लुक है दीदी, मैं इसमें डिजाइन दिखाता हूँ। ये जो आजकल पाकिस्तानी बॉर्डर वाले डिजाइन चले हुए हैं ना, वो चीज होनी है सिस्टर। जैसे ट्रेंड सिस्टर इतना था सबसे ज्यादा इन चीजों का है। देखो ये तो आएगी दीदी इसकी शर्ट, इसमें लाइनिंग लगेगी ना, इसकी ग्रेस देखना सूट की बनने के बाद में दीदी।
ਉਹ ਨਹੀਂ, ਇਹਦੇ ਨਾਲ ਦਾ ਪਾਇਆ ਤਾਂ ਸਹੀ ਹੈ ਯਾਰ ਸੰਦੀਪ ਤੋਂ ਪਾਇਆ ਤਾਂ ਸਹੀ।
ये आएगा इसका साथ में दुपट्टा, और जो आपने सरारा गरारा सलवार जो भी बनाना होगा ना, तो दुपट्टा देखिए इसका कितना खूबसूरत,
ਬੱਲੇ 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 ਬੱਲੇ, ਦੁਪੱਟਾ ਹੀ ਬੜਾ ਤਗੜਾ ਹੈ।
ਹੈ ਸਿੰਪਲ ਉਦਾਂ ਲਾਈਟ ਵੇਟ
लाइट वेट है, कोई वैसी चीज नहीं है दीदी। पार्टी में आने जाने में बंदा कहीं पे भी वेयर कर सकता है इस चीज को दीदी, ठीक है।
ਹੂੰ ਹੂੰ
कलर होने दीदी जी इसमें देखो वाइन, रेड, मोरपंखी, बेबी पिंक कलर है,
ਹੂੰ ਕਰ ਗੱਲ ਹੁਣ।
कलर सारे लाइट भी है डार्क भी है। अगर स्काई कलर इन चीजों का जब सूट बन जाते हैं ना, बनने के बाद में इनकी लुक ही कुछ वखरी जी बनती है, क्योंकि सलवार बिल्कुल सिंपल आएगी तुम्हारी, प्लेन हेवी शर्ट नाल सलवार प्लेन।
ਹੂੰ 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 ਕਿੱਦਾਂ ਸਹੀ ਆ? ਬੜਾ ਚਮਕਦਾ ਹੀ, ਬੱਲੇ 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 ਹੈ।
कलर चार होने। ਆ ਵੇਖੋ ਕਲਰ ਵੇਖੋ ਦੀਦੀ ਜੀ ਇਹਨਾਂ ਦੇ, ਇੱਕ ਵਾਈਟ ਹੋਣਾ ਹੈ
ਵੈਸੇ ਆਹ ਚੀਜ਼ ਸੋਹਣੀ ਹੈਗੀ ਪਰ ਨਾ ਹੈ ਵਾ ਮੇਰੇ ਕੋਲ।
ਆਹ
ਦੀਦੀ, ਇੱਕ ਵਾਈਟ ਹੈ, ਇੱਕ ਮਸਟਰਡ ਹੈ, ਇੱਕ ਮੋਰ ਪੰਖੀ ਹੈ।
ਇਹ ਹੈਗਾ ਤੇਰੇ ਕੋਲ ਇਹਦੇ ਵਿੱਚ?
हाँ जी, चार कलर होने इसको अगर
ਠੀਕ ਆ।
ਉਹ ਦਿਖਾਓ ਹਾਂ, ਪਰ ਉਹ ਜ਼ਿਆਦਾ ਹੈਵੀ ਹੈ ਹਨਾ, ਸਤਾਰੇ ਜ਼ਿਆਦਾ।
ये वाला दीदी सूट अगर बनाना, देखो तुमने पाकिस्तानी लुक बनाना, सूट बनाओ इस तरह का, जो नीचे वाला स्काई वाला दिखा है ना, इसके
ਹਾਂ, ਇਹ ਵਿਖਾਓ ਹਾਂ ਵੈਸੇ ਕਿੱਦਾਂ ਦਾ ਆ।
ये ज्यादा सिप्पी सिप्पी हो जाएंगे,
ਹੂੰ ਹੂੰ
ठीक है। वो चीज है, बॉर्डर वाला डिजाइन है। इसका वाइन कलर पालो, वाइन
ਇਹ ਵਾਲਾ ਕਲਰ ਹੈ।
ਨਹੀਂ ਹੈ ਇਹਦੇ ਚ ਬਲੈਕ।
ब्लैक तो नहीं है वो, वो पीस है निकल जा। मोर पंखी कलर है दीदी आपके पास? मजंटा पा दोगे?
ਨਹੀਂ ਨਹੀਂ, ਮੈਜੈਂਟਾ ਨਹੀਂ ਯਾਰ, ਮੈਜੈਂਟਾ ਕਲਰ ਨਹੀਂ ਹੁਣ ਪਸੰਦ ਹੀ ਨਹੀਂ ਆਉਂਦਾ ਨੂੰ ਫੇਰ
येलो कलर दे दूं इसका, येलो मस्टर्ड।
ਇਹ ਵੀ ਮੈਂ ਵੀ ਯੈਲੋ ਪਾ ਹੁਣ ਬਸ, ਠੀਕ ਆ।
मेरी दीदी माशाअल्लाह रंग फेर है, काला रंग नहीं है ਤੁਹਾਡਾ, ठीक है। कोई भी कलर पा सकते तू ही।
ਹਾਂ
आ देखो जरा येलो कलर की ग्रेस, इसकी जो असली ग्रेस बनेगी ना, वो जब
ਸਹੀ ਆ। ਆ ਦੇ ਆ ਸਹੀ ਹੈ ਨਾ, ਬਸ ਠੀਕ ਹੈ ਵੀਰ, ਦੇ ਦੇ ਆ, ਕਰਦੇ ਪੈਕ ਯਾਰ, ਬੜਾ ਪਿਆਰਾ ਈ।
इसके ਥੱਲੇ लाइनिंग लग जाएगी ना, इधर जो वर्क है उठ के आएगा और भी ज्यादा खूबसूरत।
ਸਹੀ ਹੈ ਸੰਦੀਪ, ਕੀ ਹੋਇਆ ਵਾ? ਆ ਸੋਹਣਾ ਹੈ ਯਾਰ,
ਕਲਰ ਨਹੀਂ ਨਾ
ਕਲਰ ਸੋਹਣਾ ਹੈ। ਤੂੰ ਕਲਰ ਹੁਣ ਕਿਹੜਾ ਬਹੁਤ ਲੱਭਦੀ ਹੈ।
कलर वो नहीं पा सकते तू इसका ही कलर प्यारा कलर देखो कितना स्टैंडर्ड है।
ਹੂੰ ਲੈ ਇਹਦੇ ਨਾਲੋਂ ਫਿਰ ਸੋਹਣਾ ਉਹ ਨਹੀਂ ਲੱਗਾ ਜਿਹੜਾ ਜੈਲੋ ਜਿਹੜਾ ਦੇਖਿਆ ਜੀ, ਜੈਲੋ ਉਹ ਸੋਹਣਾ ਹੈ।
और इसका कोक मेरून कलर भी बड़ा प्यारा है, ओरिजिनल हैंड वर्क है,
ਬੱਲੇ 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 ਬੱਲੇ, ਬੜਾ ਸਤਾਰਾ ਜੜਿਆ ਵਾ। ਨਹੀਂ ਨਹੀਂ, ਭਾਰਾ ਬਹੁਤ ਜ਼ਿਆਦਾ ਯਾਰ, ਆ ਤੇ ਬਹੁਤ ਹੈਵੀ ਆ।
ਹੂੰ।
ਨਹੀਂ, ਇਹ ਜ਼ਿਆਦਾ ਹੈਵੀ ਯਾਰ,
ਆ ਕਿਹੜਾ ਹੈ ਨੀਚੇ ਵਾਲਾ?
लेवेंडर कलर दिखा दूं?
ਲਾਈਟ ਹੈ ਵੀ।
नहीं, कलर मिल जाएगा चार पांच। डीजल ब्लू है, लेवेंडर है, वाइन है, मजंटा है।
Okay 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 okay.
हल्का सा ऐसे ही लगा के दिखा दो भाई को। लो वीरे लुक देखो सूट दी जरा।
ਹਾਂ।
और इस
ਹੂੰ
ओरिजिनल धागे का वर्क,
ਕਿੱਦਾਂ?
ਹੂੰ ਵੇਖ ਲੈ ਤੂੰ ਹੁਣ,
ਕਿਹੜਾ ਕਿਹੜਾ ਕਲਰ ਹੈ?
एक मेहंदी एक दिखा दूं मेहंदी भी इसका,
ਸਹੀ ਲੱਗਾ ਕਿ ਨਹੀਂ ਆ?
ਤੈਨੂੰ ਸਹੀ ਲੱਗਾ?
ਵੇਖ ਲਓ ਮੈਂ ਜੇ ਤੁਹਾਨੂੰ
उसकी मेहंदी की भी
ਸੰਦੀਪ ਕਹਿੰਦੀ ਇਹ ਲਾਈਟ ਆ ਤੇ ਉਹ ਕਹਿੰਦੇ ਮਗਰ ਲਾਈਨਿੰਗ ਲੱਗ ਗਈ ਫਿਰ ਡਾਰਕ ਹੋ ਜਾਣਾ ਉਹ। ਮੈਂ ਕਿਹਾ ਫਰਕ ਤੇ ਪਊਗਾ ਯਾਰ, ਡਾਰਕ ਹੋ ਜਾਣਾ ਲਾਈਨਿੰਗ ਦੇ ਨਾਲ। ਸੰਦੀਪ ਆਵੇ ਵੇਖ ਹੁਣ, ਵੇਖ ਲੈ ਕਿੰਨਾ ਡਾਰਕ ਹੋ ਗਿਆ ਹੁਣ।
सिस्टर इसकी ग्रेसी लाइनिंग सी बनती है। ये देखो कितना खूबसूरत लग रहा है।
ਹੁਣ ਵੇਖ, ਤਾਂ ਹੀ ਤੈਨੂੰ ਆਖਣਾ ਸੋਹਣਾ ਲੱਗਦਾ।
और जब सूट बन के रेडी होगा ना, हकीकत में चाहे जितनी बड़ी पार्टी अटेंड कर लेना, सूट नहीं फेल कर सकता वीर दी। और मैं इसके नीचे बॉर्डर पे भी लगा के दिखाता हूँ आपको।
ਸਹੀ ਗੱਲ। ਨਹੀਂ ਨਹੀਂ, ਕੋਈ ਨਾ ਕੋਈ ਨਾ।
नहीं वीरे पूरे ए लो देखो लुक सिस्टर, यूनिक चीज बनती है, वही तो है।
ਆਵੇ ਵੇਖ ਹੁਣ ਤੈਨੂੰ ਆਖ ਇਹ ਇਹ ਇਹਦੇ ਨਾਲ ਲਗਾ ਕੇ ਦਿਖਾਓ ਯਾਰ
इसके भी लगा।
लो इसमें भी हल्का सा आइडिया देता हूँ ਤੁਹਾਨੂੰ वीरे।
ਫਿਰੋਜੀ। ਹੂੰ
दीदी इन इनकी जो लुक बनती है ना, वो लाइनिंग से ही बनती है। आप ये भी लाइट कलर बोल रहे हो, बताओ ये लाइट कलर नहीं होता इसका ही।
ਹੂੰ ਹੂੰ ਹੂੰ
ये देखो दीदी,
ਉਹ ਦੇਖ ਹੁਣ, ਵੇਖ ਹੁਣ
मेरी बहन लाइनिंग से ही डार्क होंगे सिस्टर। ये देखो
ਲਾਈਨਿੰਗ ਇਹਦੇ ਨਾਲ, ਇਹ ਲਾਈਨਿੰਗ ਜਿਹੜੀ ਲਾਉਣੀ ਨਾ ਓਨੀ ਡਾਰਕ ਲਾਈਨ ਜਿੰਨੀ ਉਹ ਡਾਰਕ ਨੀਚੇ ਰੱਖੀ ਹੈ ਨਾ।
वीरे, मैं ये भी देवागा तानू, मैं सलवार भी देवागा तानू, लाइनिंग भी देवेगा, शर्ट भी देवेगा, दुपट्टा भी देवेगा, कंप्लीट सूट बना के देवेगा, कोई टेंशन ना लो।
ਹਾਂ ਅੱਛਾ, ਲਾਈਨਿੰਗ ਮਿਲ ਜੂ ਕੰਪਲੀਟ। ਹੂੰ ਵੇਖਾਂ ਹੁਣ ਨਾਲ ਲਾ ਭਲਾ ਲਾਈਨਿੰਗ ਦੇ ਨਾਲ ਹੀ ਪੂਰਾ
ये देखो कितना प्यारा लगा है डार्क होने के बाद में। दीदी आजकल हरे लाल पीले काले कलर भी चले हुए हैं, कलर ही कलरों का इनका ही ट्रेंड है।
ਲਾਈਨਿੰਗ ਲਾ ਕੇ ਨਾ ਫਿਰ ਦਿਖਾਇਓ ਨਾਲ ਨਾਲ।
लाइनिंग लाके कोई नहीं, मैं तानू पूरा अच्छी तरह चेक करवाना दीदी।
ਵੇਖੀ ਹੁਣ ਆਹ ਵੇਖੀ ਹੁਣ, ਵੇਖੋ ਹੁਣ ਕਲਰ।
देखना जरा लाइट है दीदी।
ਹੂੰ ਨਹੀਂ ਹੁਣ ਤੇ ਵਾਕਿਆ ਸਹੀ ਹੈ ਯਾਰ।
कलर अगर पाना है ना दीदी, सबसे वखरा जा कलर होना, आजकल हरे लाल पीले काले कलर नहीं चलते पे, कलरों का इन्हीं इन्हीं कलरों का ट्रेंड।
ਹੂੰ ਜਿਹੜੀ ਇਹ ਵਾਲੀ ਦੁਕਾਨ ਤੇ ਆਪਾਂ ਦੇਖਿਆ ਸ਼ੇਰਾਂ ਵਾਲੇ ਦਰਵਾਜ਼ੇ ਦੇ ਨਾਲ ਹੀ ਆ, ਸ਼ੇਰਾਂ ਵਾਲਾ ਦਰਵਾਜ਼ਾ ਇੱਧਰ ਨਾਲ ਲੰਘ ਕੇ ਤੇ ਉਹ ਸਾਹਮਣੇ ਠੇਕਾ ਹੈ ਸ਼ਰਾਬ ਦਾ, ਉਹ ਸਾਹਮਣੇ ਉਹ ਸ਼ਰਾਬ ਦਾ ਠੇਕਾ, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ ਇਹ। ਜੀ ਆਪਾਂ ਨੂੰ ਰੇਟ ਜਾਇਜ਼ ਲਾਉਣਗੇ ਤੇ
ये वीरे कंप्लीट वो अगर देखने हो मम्मा के लिए काफी लगे हुए मेरे पास में लाइट कलर।
ਕੱਲ੍ਹ ਦੇਖਾਂਗੇ ਮੰਮੀ ਵਾਸਤੇ ਨਾ ਇੱਥੋਂ ਕੱਲ੍ਹ ਲੈ ਜਾਂਗੇ। ਸੰਦੀਪ ਕਹਿੰਦੀ ਅੱਜ ਹੀ, ਮੈਂ ਕਿਹਾ ਨਹੀਂ ਹੁਣ ਨਹੀਂ, ਹੁਣ ਕੱਲ੍ਹ ਲਾਵਾਂਗੇ, ਮੰਮੀ ਨੂੰ ਨਾਲ ਲੈ ਆਵਾਂਗੇ, ਮੰਮੀ ਦੇਖ ਲੂ ਨਾਲੇ ਪਸੰਦ ਕਰ ਲੂਗੀ ਆਪ ਹੀ। ਠੀਕ ਆ, ਚੱਲ ਚੱਲੀਏ। ਇੱਥੋਂ ਇਹ ਆ ਵੀ ਫੁੱਲ ਸੂਟ ਮਿਲ ਜਾਂਦਾ, ਵਿੱਚੇ ਲਾਈਨਿੰਗ, ਸਲਵਾਰ ਤੇ ਕਮੀਜ਼, ਦੁਪੱਟਾ, ਹਰ ਇੱਕ ਚੀਜ਼ ਨਾਲ ਹੀ ਕੰਪਲੀਟ ਪੂਰਾ ਸੈੱਟ। ਚਲੋ ਧੰਨਵਾਦ ਜੀ।
ओके
ਇੱਧਰ ਉਹ ਦੇਖੋ ਸਾਹਮਣੇ ਸ਼ੇਰਾਂ ਵਾਲਾ ਦਰਵਾਜ਼ਾ ਤੇ ਇੱਧਰ ਠੇਕਾ ਆ। ਦੁਕਾਨ ਦਾ ਕੀ ਨਾਮ ਆ?
सुहान फैब्रिक फैब्रिक।
ਸੁਹਾਨ ਫੈਬਰੀ। ਠੀਕ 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 ਆ। ਇਹ ਦੁਕਾਨ ਜੀ, ਇਹਦੇ ਨਾਲ ਹੀ ਆ ਵੇਖੋ ਇੱਧਰ ਵੀ ਮਠਿਆਈਆਂ ਵਾਲੀ ਦੁਕਾਨ। ਸੰਦੀਪ ਨੂੰ ਤੇ ਸੂਟ ਮਿਲ ਗਿਆ, ਚੱਕਰੀ 'ਚ ਪਸੰਦ ਨਹੀਂ ਆਇਆ, ਸ਼ੇਰਾਂ ਵਾਲੇ ਦਰਵਾਜ਼ੇ ਲਾਗੋਂ ਪਸੰਦ ਆਇਆ। ਹੁਣ ਘਰੇ ਚੱਲੇ ਆ। ਸੂਟ ਲਿਆਂਦਾ ਮੰਮੀ ਜਾ ਕੇ ਵੇਖ, ਚੰਗਾ ਹੈ।
ਚਲ ਵਧੀਆ। ਹਾਂ, ਸੋਹਣਾ। ਇਹਦੇ ਚ ਲਾਈਨਿੰਗ ਲੱਗਣੀ?
ਹੂੰ
ਹਾਂ ਇਹਦੇ 'ਚ ਹਾਂ ਵਧੀਆ ਸਗੋਂ ਲਾਈਨਿੰਗ ਮੰਮੀ
ਆਹੋ।
ਸੁੱਟੀ ਜਾਂਦੀ ਸਭ ਸ਼ੀਸ਼ੀਆਂ ਜਿਹੀਆਂ। ਕਿੱਦਾਂ ਠੀਕ ਹੈ?
ਆਹੋ, ਵਧੀਆ, ਸੋਹਣਾ।
ਹਾਂ ਕਹਿੰਦੀ ਚੁੱਪ ਕਰ ਮੰਮੀ, ਕਹਿੰਦੀ ਚੁੱਪ ਕਰ, ਚੁੱਪ ਚੁੱਪ।
ਚੁੰਨੀ ਕਿਹੜੀ ਨਾਲ?
ਆ ਇਹਦੇ ਨਾਲ ਦੀ
ਚੁੰਨੀ ਕਿੱਥੇ ਭਲਾ?
ਉਹਦੇ ਚ ਹੀ।
ਉਹ ਵੀ ਚੁੰਨੀ ਪਿੱਛੇ।
ਓਏ,
ਤੈਨੂੰ ਦੱਸਾਂ ਮੈਂ, ਤੈਨੂੰ ਦੱਸਾਂ ਮੈਂ ਮਾਰੂੰਗਾ।
ਹਾਂ, ਸੋਹਣਾ।
ਲਾਈਨਿੰਗ ਤੇ ਵੇਖਿਓ ਭਲਾ।
ਪਰ ਲਾਈਨਿੰਗ ਤੇ ਵੇਖ ਲਾ, ਉਹ ਪੂਰੀ ਆ ਜੂਗਾ ਮੈਂ ਕੱਪੜਾ ਸਲਵਾਰ ਦਾ ਲਾਈਨਿੰਗ ਦਾ ਧਿਆਨ ਨਾਲ ਨਹੀਂ ਵੀ ਟੁੱਕ ਨਾ ਦੇਵੇ ਕਦੇ, ਧਿਆਨ ਨਾਲ ਟੁੱਕ ਦਿੰਦੀ ਇਹਦੇ ਦੰਦ ਬੜੇ ਤਿੱਖੇ ਹੀ।
ਕਰੇਪ ਦਾ ਕੱਪੜਾ।
ਅੰਦਰੋਂ ਕਿੱਦਾਂ ਵੀ ਵੇਖਣਾ ਕਦੇ ਹਾਂ ਤੇ ਤਿੰਨ ਮੀਟਰ ਹੀ ਉਹ।
ਪੰਜ ਮੀਟਰ ਵਾ।
ਪੰਜ ਵਾਸਤੇ ਹੋ ਗਈ।
ਪੰਜ ਮੀਟਰ।
ਹਾਂ।
ਅੱਛਾ ਅੱਛਾ,
ਸਲਵਾਰ ਦਾ ਤੇ ਲਾਈਨਿੰਗ ਦਾ ਠੀਕ ਆ ਨਾ?
ਹਾਂ, ਠੀਕ ਆ।
ਚਲ ਸਹੀ ਹੈ। ਧਿਆਨ ਨਾਲ ਕੁੜੀ ਡਿੱਗ ਨਾ ਪਏ। ਵੇਖੀ ਵੇਖੀ ਵੇਖੀ। ਹਾਂ, ਨਾ ਖਿੱਚਣ ਦੇਈ ਇਹਨੂੰ, ਉਹ ਲਫਾਫਾ ਨਾ ਖਿੱਚਣ ਦੇਈ ਹੁੰਦੇ।
ਆਹ ਦੋ ਮੀਟਰ ਵੱਡਾ ਬਾਹਰ ਵਾ ਨਾ।
ਇਹ ਨਾਲ ਚੁੰਨੀ ਉਹ
ਇਹ ਕੀ ਆ?
ਸੂਟ
ਠੀਕ ਆ।
ਹੈਂ, ਉਹ ਨੈਟ ਵਾਲੀ ਹੈ ਨਾ,
ਵੀ ਉਹ ਨਾਲ ਉਹ ਉਹ ਨੈਟ ਵਾਲਾ ਸੂਟ ਹੈ।
ਅੱਛਾ।
ਨੈਟ ਵਾਲਾ।
ਹੂੰ, ਠੀਕ ਹੈ ਨਾ?
ਹਾਂ, ਸੋਹਣਾ।
ਤੂੰ ਲੈ ਲੈ ਚੁੰਨੀ।
ਕੀ ਆਂਦੀ ਰੜਜੇ?
ਮੈਂ ਤੁਹਾਡੇ ਵਾਸਤੇ ਵੇਖਣ ਨਹੀਂ ਤੇ ਤੁਹਾਡੇ ਵਾਸਤੇ ਭਾਰਾ ਸੂਟ ਆ
ਕਹਿੰਦੀ ਵਾਹਿਗੁਰੂ ਆਵੇ ਬੋਲਣ ਤੇ ਨਹੀਂ।
ਕਹਿੰਦੀ ਬਾਬਾ ਜੀ ਦੇ ਕਮਰੇ 'ਚ ਲੈ ਕੇ ਜਾਓ ਤੇ ਇੱਥੇ ਵਾਹਿਗੁਰੂ ਕਰਨਾ ਹੈ।
ਤੁਹਾਡੇ ਹਿਸਾਬ ਨਾਲ ਉਹ ਸਹੀ। ਇਹ ਕਹਿੰਦੇ ਕੱਲ ਫਿਰ ਵਲੋਗ ਬਣਾਉਣਾ ਇੱਕ।
ਓਏ ਓਏ, ਕਹਿੰਦੀ ਉੱਧਰ ਜਾਣਾ ਹੈ। ਵਾਹਿਗੁਰੂ ਬੋਲਣ ਦੀ, ਧਿਆਨ ਨਾਲ ਸੁਣੋ।
ਕੋਈ ਨੀ, ਤੂੰ ਆਪਣਾ ਲੈ ਲਾ, ਕੋਈ ਗੱਲ ਨੀ, ਮੇਰੇ ਕੋਲ ਹੈ।
ਵਾਹਿਗੁਰੂ ਕਰਨਾ।
ਮੈਂ ਵੇਖ ਪਸੰਦ ਵੀ ਕਰਨੀ ਤੁਹਾਡੇ ਹਿਸਾਬ ਨਾਲ ਜਿਹੜੇ ਚੱਲਦੇ,
ਕਹਿੰਦੀ ਬੰਦ।
ਹੂੰ।
ਪਰ ਇਹ ਕਹਿੰਦੇ ਵਲੋਗ
ਉਹ ਕਹਿੰਦੀ ਖੋਲੋ ਵੀ
ਉਹ ਜੁੱਤੀਆਂ ਪਾਇਆ, ਸਾਰੀਆਂ ਜੁੱਤੀਆਂ ਪਾਈਆਂ।
ਕਰ ਲੈਣਾ।
ਨਾ। ਉਹ ਉਹ ਹੱਲੇ ਨਹੀਂ, ਹੱਲੇ ਹੱਲੇ ਨਹੀਂ ਪੁੱਤ।
ਮੈਂ ਜੁੱਤੀਆਂ ਬਾਹਰ ਦਿੰਦੇ, ਕੁੜੀ ਨੂੰ ਖੁਸ਼ ਕਰੋ, ਜੁੱਤੀਆਂ ਬਾਹਰ ਲਾਓ।
ਚਲ ਜੁੱਤੀਆਂ ਬਾਹਰ ਲਾ ਲੈਂਦੇ ਹਾਂ।
ਕੁੜੀ।
ਲੈ ਵੀ ਸਾਰਿਆਂ ਦੀ ਜੁੱਤੀਆਂ ਲਵਾਤੀਆਂ ਕਿ ਨਹੀਂ? ਅਸੀਂ ਲਾ ਲਾ ਹੁਣ ਇੱਥੇ।
ਵਾਹਿਗੁਰੂ।
ਬੱਚੇ ਦਾ ਭਾਈ ਕੀ ਨਾਮ
ਮੱਥਾ ਟੇਕ ਦੋ।
ਵਾਹਿ
ਵਾਹਿਗੁਰੂ। ਆਏ ਜਾ ਜਾ ਗਈ ਮੱਥਾ ਟੇਕਣ। ਹੱਥ ਵੀ ਜੋੜੇ ਈ।
ਆਹ ਹੱਥ ਨਾਲ।
ਵਾਹਿਗੁਰੂ ਕਹਿੰਦੀ, ਵਾਹਿਗੁਰੂ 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 ਕਰ ਦੋ ਵਾਹਿਗੁਰੂ।
ਤੇ ਫੇਰਦੀ ਮੇਰ ਥੱਲੇ ਕੱਲ ਫੇਰਦੀ ਸੀ।
ਉਹ ਵੇਲੇ ਮੱਥਾ ਟੇਕਣ ਡਈ ਆ, ਵੇਖੋ।
ਕੀ ਬੋਲੋ?
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਸਭ ਠੀਕ ਆ।
ਵਾਹਿਗੁਰੂ।
ਵਾਹਿਗੁਰੂ।
ਨਹੀਂ ਤੇ ਮੈਂ ਹੀ
ਨਾ ਪੁੱਤ, ਬਾਬਾ ਜੀ ਦੇ ਝਾੜੂ, ਉਹ ਉਹ ਝਾੜੂ ਨਹੀਂ ਖਿਲਾਰਨਾ।
ਤੇ ਮੰਮੀ ਮੇਰੇ ਮੈਂ ਭੈਣ ਚੱਲੀ ਆ
ਝਾੜੂ ਖਿਲਾਰਨ ਨੀ ਫੇਰਨ ਲੱਗੀ ਆ ਉਹ।
ਅੱਛਾ।
ਤੇ ਭੈਣ ਮੈਂ ਤੁਹਾਡੇ ਕੋਲ ਪੈਸੇ ਘੱਟ ਲਏ ਵੀ ਜਿਹੜੇ
ਵਾਹਿਗੁਰੂ ਕਰੋ ਵਾਹਿਗੁਰੂ।
ਨਹੀਂ।
ਇੰਨੇ ਚ ਹੀ ਦੇ ਦੇਣਾ ਉਹਨਾਂ ਨੇ, ਇਸ ਤੋਂ ਵੀ ਸਸਤਾ।
ਇਹ ਕਹਿਣ ਡਈ ਮੰਮੀ ਜੋ ਆਪੇ ਲੈ ਜਾਈਏ। ਮੈਂ ਮੁੜ ਕੇ ਫੇਰ ਨਾ ਕੱਟ ਦੇਣਾ, ਮੰਮੀ ਨੂੰ ਪਸੰਦ ਨਾ ਆਇਆ ਫੇਰ ਪੰਗਾ ਪੈਣਾ। ਮੈਂ ਕਿਹਾ ਨਾ ਆਊ, ਕੱਲ ਲੈ ਲੂ ਫਿਰ।
ਪਰ ਚੀਜ਼ਾਂ ਉਹੀ ਸੋਹਣੀਆਂ ਲੱਗਣੀਆਂ ਹੈਵੀ ਪੰਜ ਫੁਲਕਾਰੀ ਟਾਈਪ ਮੰਮੀ ਨੂੰ।
ਚਲੋ ਕੋਈ ਨਹੀਂ, ਵੇਖ ਲਓ ਸਵੇਰੇ ਲੈ ਲਿਓ,
ਆ ਉਧਰ ਵੇਖ ਉਧਰ।
ਕੱਲ ਲੈ ਆਇਓ।
ਹੈਵੀ ਹੈ ਨਾ, ਬਾਕੀ ਤਰ੍ਹਾਂ ਦੇ ਵਰਕ ਹੀ ਆ।
ਉਹਨੂੰ ਫੜਨ ਪੈਂਦੀ ਉੱਥੇ ਕੀ ਕੀ ਕਹਿੰਦੀ ਬਾਈ
ਉਹ ਸਿੰਪਲ ਸੋਬਰ ਤੇ
ਹਾਂਜੀ, ਆਂਦੀ ਆਂਦੀ ਬਾਹਰ ਲੈ ਕੇ ਜਾਓ ਵੀ।
ਹਾਂ।
ਪਤਾ ਨਹੀਂ ਕਿਉਂ ਇੰਨਾ ਖਿਜਣ ਜੀ ਲੱਗ ਪਈ।
ਹੁਣ ਹੁਣ ਖਿਜਣ ਲੱਗ ਪਈ ਵਾਕਿਆ। ਹੁਣ ਨਾ ਅਸਲ 'ਚ ਖਿੱਚਦੀ ਪਤਾ ਕਿਉਂ?
ਪਹਿਲੇ ਦੀ ਉਹ ਹੁਣ ਹੁਣ ਕਹਿੰਦੀ ਆ ਵੀ ਮੈਨੂੰ ਬਾਹਰ ਮੈਂ ਘੁਮਾਓ ਤੇ
ਹੁਣ ਕਹਿੰਦੀ ਬਾਹਰ ਲੈ ਕੇ ਜਾਓ ਬਸ ਬਸ।
ਆਹੋ, ਜਾਂ ਕਹਿੰਦੀ ਮੈਨੂੰ ਖੁੱਲਾ ਛੱਡ ਦੋ ਰੀੜਾਂ।
ਅੱਗੇ ਕਿ ਨਹੀਂ।
ਆ ਰੜਾ ਮੈਂ।
ਆ
ਕੈਪ ਕਿੱਥੇ ਪੁੱਤ ਦੀ ਕੈਪ? ਆਈ ਵੇਖਿਆ, ਹੁਣ ਸਭ ਪਤਾ ਲੱਗਣ ਲੱਗ ਪਿਆ। ਆਈ ਕਾਕਾ, ਕਾਕਾ ਆਈ,
ਉਹਨੂੰ ਇਹ ਮੈਨੂੰ ਹੱਥਾਂ 'ਚ ਨਾ ਕਰਨ।
ਕਾਕਾ ਆਈ, ਕਾਕਾ ਹਰਗੁਣ ਕਾਕਾ ਓਏ ਓਏ ਕਾਕਾ। ਕਿੰਨੀ ਖੁਸ਼ ਹੁੰਦੀ।
ਚਾਕੂ ਵੀ ਹੈਗਾ ਈ ਉਹ।
ਜੁੱਤੀ ਵੇਖ ਲੈ, ਪੈਰੀ ਪਾਉਣ ਡਈ ਹੈ। ਪਾਓ ਪਾਓ ਪਾਓ, ਪੈਰੀ ਪਾਓ, ਪੈਰੀ ਪਾ ਉਹਨੂੰ।
ਆਪਣੇ ਪੈਰੀਂ ਪਾ, ਪੈਰ ਪਾ।
ਲਓ, ਪੈਰ ਪਾਉਣ ਡਈ।
ਪੈਰ ਚ ਪਾ ਲਾ।
ਪਾ ਲਾ ਹਰਗੁਣ, ਪਾ ਲਾ।
ਪੈ- ਪੈਰ ਚ ਪਾ ਲਾ। ਹੂੰ।
ਜੁੱਤਾ।
ਕੰਡੀ ਕੁੰਡੀ ਖੋਲਣ ਡਈ ਹੈ, ਖੁੱਲਦੀ ਨਹੀਂ ਪਰ ਆ ਗਈ ਫੇਰ। ਕਾਕਾ।
ਇਹਨਾਂ ਤੇ ਇੱਕ ਵਾਰੀ ਇਹ ਸਾਹਮਣੇ ਫਰਿੱਜ ਖੋਲਤੀ ਨੇ ਤਾਂ ਖੋਲ ਮੂੰਹ ਤੇ ਵੱਜਣੀ ਆ ਕਿਸੇ ਨੇ। ਇਹ ਆ ਗਿਆ ਡੱਬਾ ਇਹਦੇ।
ਉਹ ਬਾਬਾ ਜੀ ਦੇ ਉਧਰ ਨੂੰ ਮੱਥਾ ਟੇਕਿਆ, ਬਾਬਾ ਜੀ ਦੇ ਜਾਓ ਮੱਥਾ ਟੇਕਿਆ ਆਓ। ਮੱਥਾ ਟੇਕਿਆ, ਭੱਜ ਭੱਜ ਮੱਥਾ ਟੇਕ ਦੋ। ਮੱਥਾ ਹੀ ਬੜੇ ਗੁੱਸੇ 'ਚ ਟੇਕਦੀ ਆ ਤੇ। ਲੈ
ਹੁਣ ਇਹ ਮੇਰੇ ਸਿਰ ਨਾ ਭੱਜ।
ਲੈ ਹੁਣ ਡੈਡੀ ਵਾਲ ਚਲ ਗਈ ਆ। ਉਹ ਚਲ ਗਈ ਆ ਉਹ।
ਚੱਲ ਹੁਣ ਉਹ
ਜੁੱਤੀ ਫੜ ਲੈਣੀ ਹੁਣ, ਲੈ ਗਈ ਨਾਲ ਹੀ। ਉਹ ਜਾਂਦੀ ਹੈ। ਡੈਡੀ ਮੰਜੇ ਤੇ ਚੜ ਗਿਆ ਇਹਦੇ ਉਹ।
ਹੁਣ ਖਲੋਏ ਨਾ ਮੈਨੂੰ ਲੱਗਦਾ।
ਹੂੰ।